ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਕੋਲ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਆ ਜੀ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀ ਹੈ। ਅੱਜ ਦੋ ਸੂਏ ਸਵਾਏ ਕਿ ਤਿੰਨ ਜੀ?
ਦੋ ਜੀ, ਦੋ ਸੂਈਆਂ, ਤਿੰਨ ਗੱਬਣਾ।
ਦੋ ਸੂਈਆਂ ਤੇ ਤਿੰਨ ਗੱਭਣ ਗਾਵਾਂ ਸੇਲ ਨੇ ਜੀ। ਜਾਣਕਾਰੀ ਪ੍ਰੋਪਰ ਆਪਾਂ ਪਾਈ। ਸਤਿ ਸ਼੍ਰੀ ਅਕਾਲ ਜੀ।
ਆਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਠੀਕ ਆ ਬਾਈ, ਜਿਹੜੇ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਤੇ ਵਹਿ ਗਿਆ ਮਾਲ ਜੀ?
ਵੈਗਿਆ ਜੀ ਮਾਲ, ਬਹੁਤ ਭੈਣ ਭਰਾਵਾਂ ਦੇ ਫੋਨ ਆਏ ਜੀ।
ਠੀਕ ਹੈ ਜੀ। ਬਾਈ ਨੇ ਤਾਂ ਕੱਲ ਵੀ ਮੈਨੂੰ ਫੋਨ ਲਾਇਆ ਸੀਗਾ ਤੇ ਮੈਂ ਥੋੜਾ ਜਿਹਾ ਚੈੱਕ ਸੀਗਾ ਤਾਂ ਪਹੁੰਚਿਆ ਨਹੀਂ ਗਿਆ। ਅੱਜ ਫਿਰ ਅੱਜ ਟੋਟਲ ਪੰਜ ਨਗ ਸੇਲ ਨੇ, ਜਿਹੜਾ ਤੁਹਾਨੂੰ ਪਸੰਦ ਆਊਗਾ ਤਸੱਲੀ ਪਰਖ ਤੁਸੀਂ ਕਰਨੀ ਹੈ ਜੀ ਨਾ, ਡਿਟੇਲ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਧੰਨਾ ਸਿੰਘ, ਪਿੰਡ ਹੀ ਭਿੰਡਰ ਕਲਾਂ, ਜ਼ਿਲ੍ਹਾ ਤਾਂ ਪਤਾ ਹੀ ਹੈ ਮੋਗਾ ਤੇ ਧਰਮਕੋਟ।
ਠੀਕ ਹੈ ਜੀ।
ਮੋਬਾਈਲ ਨੰਬਰ ਨੜਿਨਵੇਂ ਇੱਕ ਪੰਤਾਲੀ ਜ਼ੀਰੋ ਚੌਵੀ ਅਠਵੰਜਾ, ਨੜਿਨਵੇਂ ਇੱਕ ਪੰਤਾਲੀ ਜ਼ੀਰੋ ਚੌਵੀ ਅਠਵੰਜਾ।
ਠੀਕ ਹੈ ਜੀ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ, ਕੀ ਡਿਟੇਲ ਆ ਜੀ ਇਹਦੀ?
ਵੀਰ ਜੀ, ਦੂਜੇ ਸੂਏ ਸੂਈ ਆ ਵੱਛੀ।
ਕਦੋਂ ਸੂਈ ਹੈ ਜੀ?
ਇਹ ਅ, ਬਾਰਾਂ ਕੁ ਵਜੇ ਰਾਤ ਸੂਈ ਆ।
ਰਾਤ ਨੂੰ ਜੇ ਡਨ ਆ ਜੀ, ਵੀਡੀਓ ਹੈਗੀ ਹੈ ਜੀ?
ਜੇ ਰੋਕੇ ਆ ਜੀ। ਵੀਡੀਓ ਬਣਾ ਕੇ ਰੱਖੀ ਹੈ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਜੀ ਵੱਛੀ ਆ, ਬਹੁਤ ਤਗੜੀ ਵੱਛੀ ਆ।
ਸੀਮਨ ਕਿਹੜੇ ਦੀ ਹੈ ਬਾਈ?
ਸੀਮਨ ਜੀ ਉਹਨਾਂ ਨੇ ਦੱਸਿਆ ਤਾਂ ਸੀਗਾ, ਮੈਨੂੰ ਖਿਆਲ ਭੁੱਲ ਗਿਆ।
ਠੀਕ ਹੈ।
ਤੇ ਉਹਨਾਂ ਨੇ ਦੋ ਟੀਕੇ ਭਰਾਏ ਸੀ ਪੰਦਰਾਂ ਪੰਦਰਾਂ ਸੌ ਵਾਲੇ।
ਤਿੰਨ ਹਜ਼ਾਰ ਦਾ ਸੀਮਨ ਹੋ ਗਿਆ, ਸੈਕਸਡ ਭਰਾਇਆ ਸੀਗਾ, ਸੈਕਸਡ ਸੀਮਨ ਭਰਾਇਆ ਸੀਗਾ।
ਹਾਂ, ਤਿੰਨ ਹਜ਼ਾਰ। ਹਾਂਜੀ ਹਾਂਜੀ, ਉਹੀ। ਹੂੰ।
ਤੇ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਧੌਣ ਵੇਖੋ ਬਾਈ, ਮੂੰਹ ਤੇ ਧੌਣ ਇੱਕ ਹੀ ਹੋਏ ਪਏ ਆ। ਐਡਾ ਸਟਰੋਂਗ ਬੱਚਾ ਮਾਇਨੇ ਰੱਖਦਾ ਜੀ, ਚੰਗੇ ਸੀਮਨ ਦਾ ਹੀ ਹੁੰਦਾਗਾ। ਖੂਬਸੂਰਤੀ ਚੈੱਕ ਕਰ ਲਓ।
ਦੱਸ ਦੇ ਤੂੰ ਘਰ ਆਪਣਾ।
ਨਾਮ ਤਾਂ ਬਾਈ ਨੂੰ ਨਹੀਂ ਪਤਾਗਾ, ਬਾਈ ਕਹਿੰਦਾ ਉਹਨਾਂ ਨੇ ਕਿਹਾ ਸੀ ਪੰਦਰਾਂ ਸੌ ਦਾ ਟੀਕਾ ਭਰਾਇਆ ਸੀ, ਸੈਕਸ ਹੀ ਹੋਣਾ ਬਾਈ ਚੰਗਾ ਹੀ। ਤੇ ਬਾਕੀ ਜਿਹੜਾ ਤੁਹਾਨੂੰ ਦਿਖਾ ਦਿੰਨੇ ਆ, ਗਿੱਲਾ ਨਾੜੂਆ ਨਾਲ ਆ ਜੀ। ਅੱਜ ਕਰੋ ਚੈੱਕ ਨਾੜੂਆ, ਜਿਹੜੇ ਹਿਸਾਬ ਨਾਲ ਬਾਈ ਬੱਚਾ ਹਾਈਟ ਲੈਂਥ ਬਹੁਤ ਆ ਜੀ, ਪੂਰੀ ਵੱਡੀ ਆ, ਪੂਰੀ
ਹਾਂਜੀ ਹਾਂਜੀ, ਬਹੁਤ ਪੂਰੀ ਵੱਡੀ ਹੈ ਜੀ, ਐਡਾ ਬੱਚਾ ਹੁੰਦਾ ਨਹੀਂ ਜਿਹੜਾ ਆਮ ਆਪਣਾ ਲੋਕਲ ਆ ਮਾਲ।
ਨਹੀਂ ਹੁੰਦਾ ਜੀ।
ਹਾਂਜੀ ਹਾਂਜੀ,
ਸਹੀ ਗੱਲ ਆ ਜੀ। ਗਾਂ ਵੀ ਵਿਚਾਰੀ ਕੇਰਾਂ ਸੂਆ ਮੰਨ ਗਈ ਬੱਚਾ ਵੱਡਾ ਕਰਕੇ।
ਸੂਆ ਮੰਨਣਾ ਹੀ। ਹੁਣ ਦੇਖੋ ਜੇਰ ਇੰਨੀ ਨਿਕਲ ਗਈ ਤੇ ਬੱਚਾ ਦੇਖੋ ਹੱਦੋਂ ਜ਼ਿਆਦੇ ਵੱਡਾ, ਗਾਂ ਤਾਂ ਜਮਾਂ ਹੀ ਇਹੋ ਨਾਲ ਬਣ ਗਈ।
ਹਾਂਜੀ, ਹੱਦੋਂ ਜ਼ਿਆਦਾ ਵੱਡਾ ਗਾਂ ਦਾ ਗਾਂ ਜਮਾ ਕੇਰਾਂ ਹੋ ਜੂਗੀ, ਚਲੋ ਸੈੱਟ ਕੇਰਾਂ ਜਾਣੀ ਪਸ਼ੂ ਕਰ ਹੀ ਜਾਂਦਾ।
ਹਾਂ ਹਾਂਜੀ ਹਾਂਜੀ, ਕਰ ਜਾਂਦਾ। ਬਾਕੀ ਜੀ ਸੂਈ ਨੂੰ ਹੋਏ ਸਮਝ ਲਓ ਜਾਂ ਪੰਜ ਛੇ ਘੰਟੇ ਹੋਏ ਆ।
ਠੀਕ, ਇੱਕ ਚਵਾਈ ਕਰਤੀ ਕਿੰਨ ਹਾਂ, ਬੱਚੀ ਨੂੰ ਚੰਗਾ।
ਇੱਕ ਚਵਾਈ ਕਰਤੀ ਜੀ, ਪੰਜ ਕਿਲੋ ਆਪਾਂ ਬੋਲਾ ਚੋਇਆ ਜੀ। ਵੱਛੀ ਨੂੰ ਚੰਘਾ ਕੇ। ਹਾਂ, ਐਵੇਂ ਝੂਠ ਨਹੀਂ ਮਾਰਨਾ ਆਪਾਂ, ਸੱਤ ਚ ਹੋਇਆ, ਦਸ ਚ ਹੋਇਆ, ਪੰਜ ਕਿਲੋ ਚ ਹੋਇਆ ਜੀ।
ਠੀਕ ਹੈ। ਠੀਕ ਹੈ। ਕਿੰਨਾ?
ਖਾਲੀ ਨਹੀਂ ਕੀਤੀ ਆਪਾਂ ਵੀ ਗਰਮੀ ਕਰਕੇ ਕਈ ਵਾਰ ਟੈਂਪਰੇਚਰ ਘਟ ਜਾਂਦਾ।
ਠੀਕ ਹੈ ਜੀ। ਹਾਂਜੀ।
ਉਹ ਵੀ ਪੰਜ ਕਿਲੋ ਤਾਂ ਕੱਢਤਾ ਕਿਉਂਕਿ ਗਰਮੀ ਬਾਹਲੀ ਆ, ਮੁੜ ਕੇ ਵਿੱਚ ਅੰਦਰ ਅੰਦਰ ਸੜੀ ਜਾਊਗਾ।
ਸੜ ਜਾਂਦਾ, ਬਾਕੀ ਨੁਕਸਾਨ ਆ ਜੀ, ਪਸ਼ੂ ਨੂੰ ਬਹਿਣ ਕਰਨ ਦਾ ਵੀ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬੈਠਣਾ ਕਰਨਾ ਔਖਾ ਹੁੰਦਾ।
ਥਣਾਂ ਦੀ ਡੰਨ ਆ ਜੀ।
ਜਮਾ ਉਹ ਕਈ ਪੋਲੀ ਧਾਰ ਰੂੰ ਵਰਗੀ, ਐ ਮਾਰਨੀਆਂ ਐ ਧਾਰਾਂ ਮਾਰ ਦਾਂਗੇ, ਜੇ ਬੱਚਾ ਲਾਉਣਾ ਬੱਚਾ ਲਾ ਕੇ ਮਾਰ ਦਾਂਗੇ।
ਨਹੀਂ, ਇਹ ਆਪਾਂ ਧਾਰਾਂ ਨਹੀਂ ਬਈ ਮਾਰਦੇ, ਬੇਨਤੀ ਆ ਜਿਹੜਾ ਲੈ ਕੇ ਜਾਊ ਆਪਦੀ ਚੋ ਕੇ ਲੈ ਕੇ ਜਾ।
ਠੀਕ ਆ, ਜਿਵੇਂ ਮਰਜ਼ੀ ਤਸੱਲੀ ਕਰੇ ਯਾਰ, ਆਪਣੇ ਵੀਰੇ ਘਰ ਦੀ ਤਸੱਲੀ ਹੁੰਦੀ ਆ, ਆਪਣੇ ਘਰੋਂ ਬਾਹਰ ਇੱਕ ਮਿੰਟ ਦੀ ਤਸੱਲੀ ਨਹੀਂ।
ਹਾਂਜੀ, ਸਹੀ ਗੱਲ ਆ,
ਆਪਣੇ ਘਰੇ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਮੁੜ ਕੇ ਇਹਦਾ ਮਿੰਟ ਦਾ ਨਹੀਂ ਪਤਾ ਬਾਈ ਕੀ ਹੋ ਜਾਣਾ ਕੀ ਨਹੀਂ ਹੋ ਜਾਣਾ।
ਸਹੀ ਗੱਲ। ਜਿਹੜੀ ਆਪਾਂ ਪਿਛਲੇ ਵੀਡੀਓ 'ਚ ਪਾਈ ਸੀਗੀ, ਆਪਾਂ ਥੋੜਾ ਜਿਹਾ ਦੱਸ ਕੇ ਦਿੱਤਾ ਸੀ ਬਈ ਫੁਹਾਰਾ, ਉਹ ਫਿਰ ਚਵਾ ਕੇ ਦਿੱਤੀ।
ਹਾਂਜੀ ਹਾਂਜੀ, ਉਹ ਚਵਾ ਕੇ ਦਿੱਤੀ ਜੀ, ਇੱਕ ਭੈਣ ਆਈ ਸੀ ਇੱਥੇ, ਉਹਨੂੰ ਮੈਂ ਕਿਹਾ ਜੀ ਚੋ ਕੇ ਦੇਖ ਲਓ, ਕਿਉਂਕਿ ਬਾਈ ਜੀ ਮੇਰੀਆਂ ਤਾਂ ਆਉਂਦੀਆਂ ਤੇ ਆਉਂਦੀਆਂ ਤੇ ਤੁਰੀਆਂ ਜਾਂਦੀਆਂ, ਆਪਾਂ ਐਵੇਂ ਗਰੰਟੀ ਦੇਈ ਜਾਈਏ, ਐਵੇਂ ਮੁੜ ਕੇ ਸੋਹਾਂ ਖਾਈ ਜਾਈਏ, ਉਹ ਤਾਂ ਫਾਇਦਾ ਨਹੀਂ ਹੁੰਦਾ ਕੋਈ।
ਹਾਂਜੀ ਹਾਂਜੀ ਹਾਂਜੀ। ਉਹਦਾ ਫਾਇਦਾ ਨਹੀਂ, ਉਹਦਾ ਇਹ ਲਾਂਭੇ ਵਾਲੀ ਗੱਲ ਹੋ ਜਾਂਦੀ।
ਹਾਂ, ਲਾਂਭੇ ਵਾਲੀ ਗੱਲ, ਜਿੰਨੀ ਗੱਲ ਆ ਬਾਈ, ਹੁਣ ਇੰਨੇ ਫੋਨ ਆਏ ਉਹ ਬੈਠਦੇ, ਮੈਂ ਕਿਹਾ ਬਾਈ ਸੌਦਾ ਹੋ ਗਿਆ, ਉਹਨਾਂ ਨੇ ਚੋਣ ਆਉਣਾ, ਜੇ ਉਹਨਾਂ ਨੇ ਨਾ ਫਿੱਟ ਆਈ ਤੁਹਾਨੂੰ ਤਾਂ ਉਹ ਚਲੋ ਆਪਾਂ ਤੜਕੇ ਆਏ ਭੈਣ ਹੋਣੀ, ਚੋ ਕੇ ਤੇ ਆਪਦੀ ਤਸੱਲੀ ਕਰਕੇ ਲੈ।
ਸਹੀ ਗੱਲ ਹੈ, ਬਿਲਕੁਲ ਕਰਦਾ। ਠੀਕ ਆ। ਇਹ ਮੇਰੀ ਬੇ ਤੁਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਮੇਰੀ ਵੀ ਬੇਨਤੀ ਹੁੰਦੀ ਆ, ਬਾਈ ਦੀ ਵੀ ਬੇਨਤੀ ਆ ਬਈ, ਬਾਈ ਕਹਿੰਦਾ ਮੇਰੇ ਘਰੇ ਚਾਹੇ ਚਾਰ ਡੰਗ ਚੋਲੋ, ਛੇ ਚੋਲੋ, ਹੱਕ ਵੀ ਆ ਬਈ ਥੱਬਾ ਰੁਪਈਆਂ ਦਾ ਲਾਉਣਾ ਜਦੋਂ ਆਪਣਾ ਚੋਣ ਦਾ ਹੱਕ ਵੀ ਆ।
ਹਾਂਜੀ ਹਾਂਜੀ,
ਬੱਚਾ ਬਹੁਤ ਸਟਰੋਂਗ ਦਿੱਤਾ ਜੀ ਇਹਨੇ, ਸੈਕਸਡ ਸੀਮਨ ਦਾ ਬੱਚਾ ਜੀ। ਬਾਕੀ ਪੰਜ ਕਿਲੋ ਬਾਈ ਦਸ ਦਾ ਬੋਲਾ ਕੱਢ ਲਿਆ। ਆਪ ਗਾਂ ਨਾਰਮਲ ਹਾਈਟ ਦੀ ਆ, ਬੱਚਾ ਬਹੁਤ ਹੈਵੀ, ਤਾਂ ਕਰਕੇ ਥੋੜਾ ਵਿਚਾਰੇ ਜੀ ਸੂਆ ਮੰਨ ਗਈ ਆ, ਥੋੜਾ ਜਿਹਾ ਮੰਨ ਨਹੀਂ ਜਾਂਦਾ ਬਈ ਏਡਾ ਬੱਚਾ ਸਟਰੋਂਗ।
ਬਾਕੀ ਥਣ ਥੁਣ ਬਰਾੜ ਬਹੁਤ ਤਗੜਾ ਲੱਗਾ ਯਾਰ।
ਥਣ ਬਹੁਤ ਚੰਗਾ, ਹਵਾਨਾ ਬਹੁਤ ਸੋਹਣਾ ਜੀ, ਚਾਰ ਹੀ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ, ਰੂੰ ਵਰਗੀ ਧਾਰ ਆ। ਬਾਈ ਕਹਿੰਦਾ ਬੇਫਿਕਰ ਹੋ ਕੇ ਆ ਜਾਓ, ਦੋ ਡੰਗ ਚਾਰ ਡੰਗ ਚਵਾਈ ਕਰ ਲਓ। ਅੰਗ ਕ੍ਰੋਸ ਆ ਜੀ, ਗਰਮੀ ਘੱਟ ਮਨਾਊਗੀ ਤੇ ਫੈਟ ਇਹਦੀ ਚੰਗੀ ਆ ਜੂਗੀ। ਸੋਹਣਾ ਤੇ ਵੱਡਾ ਹਵਾਨਾ ਗਾ, ਬਾਕੀ ਬੋਲਾ ਕੱਢਿਆ ਹੋਇਆ ਏ, ਜੇ ਕਿਤੇ ਬੋਲਾ ਹੁੰਦਾ ਫਿਰ ਤਾਂ ਇਹਨੂੰ ਤੁਰਨ 'ਚ ਵੀ ਪ੍ਰੋਬਲਮ ਹੋਣੀ ਸੀਗੀ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵੱਜ ਕੇ ਤੇ ਸਤਾਰਾਂ ਮਿੰਟ ਦਾ, ਥਣ ਲੇਵੇ ਤੇ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਸ਼ਾਮ ਨੂੰ ਜਾ ਕੇ ਛੇ ਵਜੇ ਚਵਾਈ ਹੋਣੀ ਆ। ਮੁੱਲ ਬਈ ਇਹਦਾ ਜਾਇਜ਼ ਆ ਜੀ।
ਮੁੱਲ ਵੀਰੇ ਜਿਸ ਹਿਸਾਬ ਨਾਲ ਉਹਨਾਂ ਨੇ ਦੁੱਧ ਦਾ ਦੱਸਿਆ ਤੇ ਵੱਛੀ ਬਰੀਡ ਚੰਗੀ ਆ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ, ਉਹ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ ਯਾਰ, ਕਿਉਂਕਿ ਗਰਮੀ ਆ, ਕਿਸੇ ਨੇ ਆਉਣਾ ਕਰਨਾ ਹੁੰਦਾ, ਮਾਨਤਾਨ ਕਰ, ਪਰ ਮੈਂ ਜੇ ਮੁੱਲ ਜਾਇਜ਼ ਹੀ ਕਰਦਾ ਹੁੰਦਾ ਆਪਣੇ, ਤਾਂ ਹੀ ਪਸ਼ੂ ਦੇ ਲਓ ਡੇਲੀ ਵਾਂਗੂ ਵਿਕਦੇ ਆ।
ਹਾਂਜੀ, ਉਹਦੀ ਮਾਨਤਾ। ਠੀਕ ਹੈ ਜੀ, ਸਹੀ ਗੱਲ। ਡੇਲੀ ਆਪਾਂ ਇੱਕ ਦਿਨ ਛੱਡ ਕੇ ਵੀਡੀਓ ਪਾ ਦਿੰਦੇ, ਉਹ ਤਾਂ ਚਲੋ ਕੱਲ ਮੈਥੋਂ ਆਇਆ ਨਹੀਂ ਗਿਆਗਾ ਤੇ ਨਹੀਂ ਆਪਾਂ ਕੱਲ ਹੀ ਪਾ ਦੇਣੀ ਸੀ।
ਹਾਂ, ਵੀਡੀਓ ਪਾ। ਹਾਂਜੀ ਹਾਂਜੀ, ਤਾਂ ਕੱਲ ਤਿੰਨ ਸੀਗੇ, ਦੋ ਆ ਵਹਿੜਾਂ ਮੈਂ ਕੱਲ ਫੇਰ ਲੈ ਕੇ ਆਇਆ।
ਠੀਕ ਆ, ਹੋਰ ਮਿਲ ਗਈਆਂ।
ਹਾਂ, ਤਾਂ ਮੈਂ ਕਿਹਾ ਵੀ ਚੱਲ ਫੇਰ ਕੱਲ ਵੀ ਪਾ ਲਾਂਗੇ।
ਸਹੀ ਗੱਲ ਹੈ ਜੀ। ਪੈਂਹਠ ਹਜ਼ਾਰ ਬਾਈ।
ਪੈਂਹਠ ਹਜ਼ਾਰ ਜੀ, ਕੋਈ ਨੀ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਆ, ਪੈਂਹਠ ਹਜ਼ਾਰ ਚ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ। ਦੋ ਨੰਬਰ ਬਾਈ, ਹਾਈਟ ਚੈੱਕ ਕਰੋ ਵੈੜ ਦੀ ਜੀ ਪਹਿਲਾਂ, ਫੁੱਲ ਵੱਡੀ ਹਾਈਟ ਦੀ ਹੈ ਜੀ।
ਇਹ ਵੀ ਦੂਜੇ ਸੂਏ ਐ, ਸੂਣਾ ਇਹਨੇ, ਤੇ ਮੰਨ ਕੇ ਚਲੋ ਹਫਤਾ ਲੈ ਜੂ।
ਠੀਕ ਆ ਬਾਈ, ਇੱਕ ਹਫ਼ਤਾ ਲੱਗ ਕਿੰਨਾ ਪਾ ਜੂ ਦੁੱਧ?
ਹਾਂ, ਉਹਨਾਂ ਨੇ ਵੀਰੇ ਪੱਚੀ ਪਲੱਸ ਦੱਸਿਆ ਗਿਆ ਵੀ ਚੋਇਆ, ਤੇ ਚੋਇਆ ਵੀ ਹੋਊਗਾ ਬਾਈ।
ਠੀਕ ਆ ਜੀ, ਠੀਕ ਆ ਬਾਈ।
ਦੇਖ ਤੂੰ ਲੇਵਾ ਲੂਆ ਦੇਖ ਲੈਣਾ ਯਾਰ, ਮੇਨ ਚੀਜ਼ ਦੇਖ ਢਿੱਲਾਂ ਦਾ, ਤੇ ਥਣ ਥਣ ਦੇਖ ਯਾਰ ਲੈ,
ਬਹੁਤ ਹਵਾਨਾ ਚੈੱਕ ਕਰੋ, ਢਿੱਲਾ। ਸਲੱਗ ਬਾਈ ਪੂਰੀ ਆ, ਵਿਚਾਰੀ ਨੇ ਪੈਰ ਵੀ ਨਹੀਂ ਪੱਟਿਆ ਜਿੱਥੇ ਤੱਕ।
ਕ੍ਰੋਸ ਬਰੀਡ ਆ ਯਾਰ, ਵੱਛੀ ਬਹੁਤ ਤਗੜੀ ਆ ਯਾਰ।
ਠੀਕ ਹੈ, ਚਾਰ ਹੀ ਥਣ ਆ, ਫੋੜ ਨਹੀਂ, ਛਾਂਗ ਨਹੀਂ, ਸੀਲ ਸਲੱਗ ਹੁਣ ਤੁਸੀਂ ਵੇਖ ਲਈ ਤੇ ਨਹੀਂ ਮਾੜਾ ਮੋਟਾ ਪਸ਼ੂ ਪੈਰ ਹੀ ਹਿਲਾਉਂਦਾ ਤੇ ਉਹਦਾ ਟੌਰ ਨਾਲ ਵਿਚਾਰੀ ਖੜ ਗਈ
ਹਾਂਜੀ ਹਾਂਜੀ ਵੀਰੇ, ਆਪਾਂ ਕਹਿਣ ਨੂੰ ਭਣਾ ਆਪਾਂ ਐਡੀ ਵੱਡੀ ਫਾਰਮ ਦੀ ਕਹਿ ਦੇ, ਪਰ ਆਪਾਂ ਲੋਕਲ ਮਾਲ ਲਿਆ।
ਹੈ। ਲੋਕਲ ਮਾਲ ਸਿੰਗਲ ਸਿੰਗਲ ਕਰਕੇ।
ਹਾਂ, ਘਰੋਂ ਐ ਸਿੰਗਲ ਸਿੰਗਲ ਕਰਕੇ, ਐਵੇਂ ਆਪਾਂ ਕਹਿੰਦੇ ਨਹੀਂ ਮੈਂ ਉੱਥੋਂ ਲਿਆ, ਮੈਂ ਫਾਰਮ ਚੋਂ ਲਿਆ।
ਠੀਕ ਹੈ ਜੀ, ਸਹੀ ਗੱਲ।
ਜਿੰਨੀ ਕੁ ਗੱਲ ਵੀਰੇ ਉਨੀ ਦੱਸ ਦਿੰਦੇ।
ਤੋਰ ਕੇ ਦਿਖਾ ਦੀ ਬਾਈ। ਕਿੰਨਵਾਂ ਸੂਆ ਦੱਸਿਆ ਸੀ ਬਾਈ?
ਦੂਜਾ ਵੀਰੇ, ਦੂਜਾ।
ਠੀਕ ਹੈ ਜੀ, ਸੂਆ ਦੂਜਾ, ਦਿਨ ਹਜੇ ਲੈ ਜੂਗੀ, ਵੱਧ ਵੀ ਲਿਜਾ ਸਕਦੀ ਹਫ਼ਤੇ ਤੋਂ ਦੋ ਚਾਰ ਦਿਨ ਘੱਟ ਵੀ ਲਿਜਾ ਸਕਦੀ ਹੈ। ਹਵਾਨਾ ਬਹੁਤ ਸੋਹਣਾ, ਪੱਚੀ ਛੱਬੀ ਕਿਲੋ ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਆਪਣਾ ਚੋਇਆ ਵਾ, ਤੇ ਜਿਹੜੇ ਹਿਸਾਬ ਨਾਲ ਕੱਦ ਬੈੱਡ ਆ ਜੀ, ਕੋਈ ਬਾਲਾ ਨਹੀਂ ਗਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਵੇਟ ਵਜਨ ਦੀ ਪੂਰੀ ਚੰਗੀ ਆ, ਸੋਹਣਾ ਤੇ ਵੱਡਾ ਹਵਾਨਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਹਵਾਨਾ ਚੈੱਕ ਕਰ ਸਕਦੇ ਹੋ। ਝੋਲ ਹਵਾਨੇ 'ਚ ਤੁਹਾਨੂੰ ਦਿਖਾਈ ਦਿੱਤੀ ਆ, ਸਾਰੀਆਂ ਵਾਲ ਢਿੱਲਾ ਕਰਮ ਵਾਲੀ ਨੇ ਕੱਢ ਕੇ ਮਿਲਕ ਵੇਨ ਪੂਰੀ ਸਟਰੋਂਗ ਆ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਥਣਾਂ ਦੀ ਡੰਨ ਆ ਬਾਈ ਜਮਾ।
ਵੀਰੇ ਜਮਾ ਹੋ ਕੇ ਪੂਰੀ ਭਰਾ ਕੇ ਲਿਆਂਦੀ ਐਨ ਯਾਰ।
ਠੀਕ ਆ ਬਾਈ, ਬਾਕੀ ਵਜਨ ਵਜੂਦ ਪੂਰਾ ਬਾਈ ਦਿੱਤਾ ਵੀ ਹੋਊ, ਅੰਗ ਕ੍ਰੋਸ ਆ ਜਾਣਾ ਜੀ।
ਉਹ
ਦੁੱਧ ਦੀ ਫੈਟ ਚੰਗੀ ਆ ਜਾਣੀ ਤੇ ਦੁੱਧ ਤਾਂ ਬਾਈ ਜਿਹੜੇ ਹਿਸਾਬ ਨਾਲ ਕੱਦ ਬੈੱਡ ਆ ਤੇ ਚੰਗਾ ਹੋਣਾ ਹੀ ਹੋਣਾ। ਇਹਦਾ ਕੋਈ ਬਾਈ ਸੀਮਨ ਰਿਕਾਰਡ ਦੱਸਿਆ ਹੋਵੇ?
ਨਹੀਂ ਵੀਰੇ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਜਿਹੜੀ ਚੀਜ਼ ਦਾ ਦੱਸਿਆ ਹੋਊਗਾ ਉਹੀ ਦੱਸਾਂਗੇ, ਜਿਹਦਾ ਨਹੀਂ ਦੱਸਿਆ ਐਵੇਂ ਆਪਾਂ ਝੂਠ ਮਾਰੀ ਜਾਈਏ ਆਹ ਵਾ ਜੋ ਕਿ ਨਹੀਂ, ਆਪਾਂ ਨੀ ਵੀਰੇ ਦੱਸਦੇ।
ਠੀਕ ਹੈ ਜੀ, ਸਹੀ ਗੱਲ ਹੈ। ਚਲੋ ਉਹ ਅਗਲੇ ਦੀ ਕਿਸਮਤ ਹੋ ਸਕਦਾ
ਉਹ ਅਗਲੇ ਕਿਸਮਤ ਆ ਵੀ ਕਿਹੜਾ ਸੀਮਨ ਭਰਾਇਆ ਕਿਹੜਾ ਨਹੀਂ ਕਰਾਇਆ, ਪਰ ਉਹਨਾਂ ਦੇ ਪਸ਼ੂ ਸੀਗੇ ਚਾਰ ਹੀ ਰੱਖੇ, ਚੰਗੀਆਂ ਵਹਿੜਾਂ ਹੀ ਸੀਗੀਆਂ ਬੰਦੇ ਨੇ।
ਜਿਹੜਾ ਨਹੀਂ ਚੰਗੀਆਂ ਹੋ ਸਕਦਾ, ਚਲੋ ਚੰਗਾ ਹੋਵੇ, ਚਲੋ ਉਹ ਅਗਲੇ ਦੀ ਕਿਸਮਤ ਆ ਦੁੱਧ ਵਾਲੇ ਪੱਖ ਤੋਂ।
ਹੋ ਸਕਦਾ ਚੰਗਾ ਭਰਾਇਆ ਹੋਵੇ, ਪਰ ਹਾਂ ਦੁੱਧ ਵਾਲਾ ਪਾਸੋਂ ਓਕੇ ਆ ਜੀ ਐਨ।
ਠੀਕ ਹੈ ਜੀ, ਮੁੱਲ ਇਹਦਾ ਬਾਈ?
ਹਾਂਜੀ ਮੁੱਲ ਯਾਰ ਜੇ ਤਾਂ ਅੱਜ ਆ ਵੀਰੇ, ਜਿਵੇਂ ਹਫ਼ਤੇ ਦੀ ਕੱਚੀ ਆ, ਇਹਦਾ ਪੈਂਹਠ ਹਜ਼ਾਰ ਹੀ ਆ, ਤੇ ਜੇ ਸੂਪੀ ਫੇਰ ਸਮਝ ਲਓ ਹੋਰ ਮੁੱਲ।
ਹਾਂ ਠੀਕ ਹੈ ਜੀ, ਤੇ ਜੇ ਜੋੜਾ ਲੈ ਲੈ ਫਿਰ ਦੋਨੋਂ।
ਜੋੜਾ ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ, ਪੈਂਹਠ ਹਜ਼ਾਰ ਇਹਦਾ ਹੀ ਆ, ਇੱਕ ਨੰਬਰ ਦਾ ਵੀ ਪੈਂਹਠ, ਦੋ ਦਾ ਵੀ ਪੈਂਹਠ, ਮਾਣ ਤਾਨ ਹੋ ਜਾਊਗਾ। ਤਿੰਨ ਨੰਬਰ ਤੇ ਜਰਸੀ ਆ ਜਾਂਦੀ ਹੈ ਜੀ, ਕੱਦ ਇਹਦਾ ਵੀ ਚੰਗਾ ਬਾਈ।
ਹਾਂਜੀ, ਇਹ ਵੀ ਪੰਜਾਬ ਵਾਲੀ ਜਰਸੀ ਆ, ਉਹ ਲੋਕਲ ਨਹੀਂ ਗੀ, ਕਿਉਂਕਿ ਮੈਨੂੰ ਬਹੁਤਾਂ ਦੇ ਫੋਨ ਆਈ ਭੈਣ ਭਰਾਵਾਂ ਦੇ ਵੀ ਜਰਸੀ ਲੈਣੀ ਆਪਾਂ।
ਠੀਕ ਹੈ ਜੀ, ਸਹੀ ਗੱਲ ਹੈ। ਕਿੰਨੇ?
ਮੈਂ ਕਿਹਾ ਕੋਈ ਗੱਲ ਨਹੀਂ ਵੀ ਆਪਾਂ ਲਿਆਵਾਂ। ਇਹ ਵੀਰੇ ਹਫ਼ਤੇ ਦੀ ਕੱਚੀ ਆ, ਤੇ ਉਹਨਾਂ ਨੇ ਮਾਲਕਾਂ ਨੇ ਦੱਸਿਆ ਚੌਦਾਂ ਕਿਲੋ ਪਹਿਲੇ ਸੂਏ ਚ ਹੋਇਆ, ਤੇ ਗਾਂ ਜੀ ਅਗਲੇ ਦੀ ਸੇਵਾ ਦਾ ਹੁੰਦਾ, ਤੇ ਵੱਛੀ ਨੂੰ ਸਾਫ਼ ਪੂਰੀ ਬਹੁਤ
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਸੋਹਣੀ ਫੇਸ ਕੁਆਲਿਟੀ ਹੈ ਜੀ, ਕੱਦ ਵੀ ਚੰਗਾ, ਵਜਨ ਵੀ ਚੰਗਾ। ਪਹਿਲੇ ਸੂਏ ਚੌਦਾਂ ਲੀਟਰ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਨਾ ਆਪਣਾ ਚੋਇਆ ਵਾ। ਟੈਕੀਅਰ ਕੱਚੀ ਕੱਚੀ ਆ ਹਫਤੇ ਦੀ, ਹਫਤੇ ਤੀਕਰ ਦਾ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਬਾਕੀ ਕੱਦ ਦੀ ਚੰਗੀ ਆ ਜੀ। ਜਰਸੀ ਦਾ ਫਾਇਦਾ ਇਹ ਹੋ ਜਾਂਦਾ ਬਈ ਗਰਮੀ ਘੱਟ ਮਨਾਉਂਦੀ ਜਰਸੀ ਤੇ ਕ੍ਰੋਸ ਅੰਗ ਹੋ ਗਏ ਜਿਹੜੇ ਜੀ, ਤੇ ਦੁੱਧ ਦੀ ਫੈਟ ਚੰਗੀ ਜਾਂਦੀ। ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਬਾਕੀ ਬਰੀਕੀਆਂ ਬਹੁਤ ਨੇ ਜੀ, ਗਰਮੀ ਆ ਥੋੜਾ ਜਿਹਾ ਤਾਂ ਕਰਕੇ ਕਰਦੀ ਆ ਪਾਣੀ ਨੂੰ। ਥਣਾਂ ਦੇ ਸਾਈਜ਼ ਸੋਹਣੇ ਆ, ਥਣ ਇਹਦੇ ਵੀ ਡਨ ਆ ਬਾਈ।
ਪੂਰੇ ਵੀਰੇ ਐਨ ਪੂਰੀ ਭਰਾ ਕੇ ਲਿਆਂਦੀ, ਮੰਨ ਕੇ ਚਲੋ ਕਿਲੋ ਦੁੱਧ ਆਪਾਂ ਥੱਲੇ ਚੋਇਆ ਵੀ, ਐਵੇਂ ਉਹ ਧਾਰਾਂ ਵੀ ਨਹੀਂ ਮਾਰੀਆਂ ਜਿਵੇਂ ਉਹ ਮਾੜੀਆਂ ਮਾੜੀਆਂ ਮਾਰ ਲਈਏ ਕਿ ਨਹੀਂ, ਉਹ ਕੰਮ ਨਹੀਂ ਹੁੰਦਾ ਆਪਣਾ।
ਠੀਕ ਆ, ਸਹੀ ਗੱਲ। ਠੀਕ ਆ ਬਾਈ, ਤੇ ਮੁੱਲ ਬਾਈ ਇਹਦਾ?
ਮੁੱਲ ਵੀਰੇ ਲੈਣ ਦੇਣ ਵਾਲਾ ਹੀ ਹੋਣਾ ਆਪਣਾ, ਇਹ ਚ ਸੌ ਸੌ ਰੁਪਈਆ ਛੋੜ ਹੋਣੀ ਹੈ, ਪੰਤਾਲੀ ਹਜ਼ਾਰ ਦੀ ਵੈਟ ਦੇਣੀ ਆਪਾਂ।
ਠੀਕ ਆ ਬਾਈ, ਲੈਣ ਦੇਣੀ ਆ ਬਾਈ ਕਹਿੰਦਾ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਜਿਹਨੂੰ ਇਹ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ।
ਅਜੇ ਅਜੇ ਪੋਲੀ ਬਹੁਤ ਲੈ, ਕਿੰਨੀ ਢਿੱਲ ਹੈ।
ਝੋਲ ਬਹੁਤ ਪਈ ਆ ਹਵਾਨੇ 'ਚ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਦੇਖ ਸਕਦੇ ਹੋ ਸੀਲ ਸਲੱਗ ਪੂਰੀ ਆ, ਚਾਹੇ ਜਵਾਕ ਬੈਠੇ ਰਹਿਣ।
ਉਵੇਂ ਠੰਡੀ ਸੀ ਦਾ ਪੂਰਾ ਥਣ ਥੂਣੀ ਬਹੁਤ ਵਧੀਆ ਲੱਗਾ ਲੈ ਬਰਾੜ।
ਦੇਖ ਸਕਦੇ ਹੋ ਜਿੱਧਰਲੇ ਪਾਸੇ ਸਿੱਧੇ ਪਾਸੇ ਬਹਿਣਾ ਸਿੱਧੇ ਪਾਸੇ ਬਹਿ ਜਾਣ, ਪੁੱਠੇ ਪਾਸੇ ਬਹਿਣਾ ਤੇ ਪੁੱਠੇ ਪਾਸੇ ਬਹਿ ਜਾਣ। ਲੈ ਚੱਲੀ ਜੀ।
ਆ ਜਾ ਫਿਰ ਪਿਆ ਦਾਂਗੇ।
ਪੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਪਸੰਦ ਆਊਗੀ। ਕੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਅੱਜ ਕੱਚੀ ਦਾ ਮੁੱਲ ਆ ਜੀ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਉਹਦੇ ਮੁੱਲ ਹੋਰ ਹੋਊਗਾ ਜੀ। ਅੱਗੇ ਬਈ ਤਿੰਨ ਨੰਬਰ ਵੀ ਸੂਈ ਸਵਾਈ ਆ ਬਾਈ ਇਹਦਾ, ਚਾਰ ਨੰਬਰ ਸੌਰੀ।
ਨਹੀਂ ਵੀਰੇ, ਗੱਭਣ ਆ, ਤਿਆਰ ਹੀ ਆ ਬਸ, ਹੋ ਸਕਦਾ ਅੱਜ ਸੂਪੇ ਭਲਕੇ ਸੂਪੇ।
ਠੀਕ ਹੈ ਜੀ, ਇਹ ਐਂਡ ਵਾਲੀ ਸੂਈ ਵੀ ਆ। ਚਾਰ ਨੰਬਰ ਗੱਭਣੀ ਆ ਬਾਈ, ਕ੍ਰੋਸ ਅੰਗ ਆ।
ਹਾਂਜੀ
ਸੂਆ ਬਾਈ ਕਿੰਨਾ ਜੀ?
ਵੀਰੇ, ਦੂਜਾ ਸੂਆ ਹੀ ਸੂਣੀ ਆ ਇਹ, ਹੋ ਸਕਦਾ ਤੀਜਾ ਹੋਵੇ, ਅਗਲੇ ਮਾਲਕਾਂ ਨੇ ਆਪਾਂ ਨੂੰ ਦੂਜਾ ਦੱਸਿਆ, ਬਾਕੀ ਅਗਲੇ ਨੇ ਆਪਦੀ ਸਮਝ ਨਾਲ ਲੈਣੀ।
ਠੀਕ ਹੈ ਜੀ, ਠੀਕ ਆ ਬਾਈ, ਸਹੀ ਗੱਲ ਆ ਜੀ।
ਠੀਕ ਹੈ ਜੀ, ਪਰ ਦਿਨ ਇੱਕ ਅੱਧਾ ਦਿਨ ਹੀ ਲਊਗੀ ਬਸ, ਤਿਆਰ ਹੀ ਆ ਜੀ।
ਤਿਆਰ ਹੀ ਆ ਲਗਭਗ।
ਹਾਂਜੀ ਵੀਰ ਜੀ, ਉਹਨਾਂ ਨੇ ਵੀਹ ਪਲੱਸ ਕਿਹਾ ਦੁੱਧ ਵੀ ਚੋਇਆ ਵਾ, ਤੇ ਜਿਸ ਹਿਸਾਬ ਨਾਲ ਲੇਵਾ ਲੂਆ ਉਸ ਹਿਸਾਬ ਨਾਲ ਚੋਇਆ ਵੀ ਹੋਊਗਾ।
ਕਿੰਨਾ ਕੁ ਪਾ ਜੂਗੇ ਦੁੱਧ? ਠੀਕ ਆ ਜੀ, ਹੋਇਆ ਵੀ ਹੋਊਗਾ।
ਹਾਂਜੀ, ਨਾ ਨਾ ਭੋਰਾ ਵੀ ਨਹੀਂ ਯਾਰ, ਇੱਕ ਮਾੜੀ ਜੀ ਵੀ ਹੈ ਨਹੀਂ।
ਹੋਰ ਸ਼ੰਕ ਤਾਂ ਹੈ ਨਹੀਂ ਜੀ ਕੋਈ? ਬੈਕ ਚੈੱਕ ਕਰੋ। ਠੀਕ ਹੈ, ਤੋਰ ਕੇ ਦਿਖਾ ਦਿੰਦੇ। ਸੂਆ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਤੀਜਾ ਮੰਨ ਲਿਓ। ਵਜਨ ਵਜੂਦ ਦੀ ਇਹ ਵੀ ਚੰਗੀ ਆ, ਅੰਗ ਇਹ ਵੀ ਕ੍ਰੋਸ ਹੀ ਆ ਜੀ। ਗਰਮੀਆਂ ਦਾ ਤੋਹਫਾ, ਗਰਮੀ ਘੱਟ ਮਨਾਊਗੀ। ਥਣ ਕੱਲਾ ਕੱਲਾ ਨਿਖੜਵਾ, ਤਿਆਰੀ ਬਹੁਤ ਚੰਗੀ ਆ। ਲਗਭਗ ਬਾਈ ਕਹਿੰਦਾ ਹੋ ਸਕਦਾ ਆਥਣ ਤੀਕਰ ਸੂਪੇ ਜਾਂ ਇੱਕ ਅੱਧਾ ਦਿਨ ਲੈ ਜੇ, ਤਿਆਰ ਮੰਨ ਕੇ ਹੀ ਆਇਓ ਜੀ। ਥਣਾਂ ਦੀ ਡੰਨ, ਬੇਫਿਕਰ ਹੋ ਜਾਓ, ਹੱਥੀ ਚਵਾਈ ਵਾਲਾ ਥਣ ਆ ਜੀ, ਕੱਲਾ ਕੋਈ ਜੁੜਦਾ ਨਹੀਂ ਭਿੜਦਾ ਨਹੀਂ। ਵਜਨ ਵੀ ਚੰਗਾ, ਵਜੂਦ ਵੀ ਚੰਗਾ, ਅੰਗ ਕ੍ਰੋਸ ਆ ਜਾਂਦਾ ਜੀ। ਇਹਦਾ ਮੁੱਲ ਬਾਈ ਜਾਇਜ਼ ਆ ਜੀ।
ਇਹਦਾ ਵੀਰੇ ਲੈਣ ਦੇਣ ਵਾਲਾ ਹੀ ਆਪਾਂ ਕਰਨਾ ਵਾ।
ਕਿੰਨਾ ਜੀ?
ਆ ਜਾ, ਆ ਜਾ ਪੁੱਤ ਇੱਧਰ। ਇਹ ਸੱਠ ਹਜ਼ਾਰ ਦੀ ਵੱਛੀ ਦਵਾਂਗੇ ਜੀ।
ਠੀਕ ਹੈ ਜੀ, ਇਹਦਾ ਮੁੱਲ ਬਾਈ ਸੱਠ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਤਿੰਨ ਗੱਭਣ ਆ ਜੀ, ਇੱਕ ਨੰਬਰ ਤੇ ਸੂਈ ਆ ਤੇ ਪੰਜ ਨੰਬਰ ਤੇ ਵੀ ਸੂਈ ਆ। ਇਹਦੀ ਬਾਈ ਕੀ ਡਿਟੇਲ ਆ ਜੀ?
ਇਹ ਪਲੂਣ ਵੱਛੀ ਹੈ ਜੀ, ਦੰਦੋਂ ਮੇਰੇ ਚਾਰ ਦੰਦ ਦੀ ਹੋਣੀ ਜੀ।
ਦੰਦੋ ਜੀ, ਕਦੋਂ ਸੂਈ ਹੈ ਜੀ?
ਤੇ ਕੱਲ ਦਾ ਸੂਈ ਆ ਹੱਥ ਨੇ ਵੱਛਾ ਜੀ।
ਬੱਚਾ ਕੀ ਦਿੱਤਾ ਜੀ? ਮਗਰ ਬੱਚਾ ਬੱਚਾ ਜੀ ਡਨ ਹੈ ਜੀ।
ਜੇ ਰੋਕੇ ਜੀ ਵੀਡੀਓ ਬਣਾ ਕੇ ਰੱਖੀ ਆ।
ਠੀਕ ਆ। ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ?
ਇਹਨੇ ਜੀ ਆਪਾਂ ਪੰਜ ਕਿਲੋ ਬੋਲਾ ਚੋਇਆ, ਪੰਜ ਪੰਜ ਕਿਲੋ, ਤੇ ਹੋ ਸਕਦਾ ਇਹ ਬਾਰਾਂ ਤੋਂ ਪਲੱਸ ਹੀ ਹੋਵੇ ਜਾਂ ਚੌਦਾਂ ਹੋਵੇ, ਖਾਲੀ ਨਹੀਂ ਕੀਤੀ ਆਪਾਂ।
ਬੌਲਾ ਸੌਰੀ। ਠੀਕ ਹੈ ਜੀ, ਜਾਣੀ ਸੁਬਾਹ ਸ਼ਾਮ ਪੰਜ ਪੰਜ ਕਿਲੋ ਬੋਲਾ ਆਪਾਂ ਕੱਢ ਲਿਆ, ਦਸ ਕਿਲੋ ਹੋ ਗਿਆ।
ਹਾਂਜੀ ਹਾਂ, ਦੋ ਚਵਾਈਆਂ ਹੋ ਗਈਆਂ ਜੀ।
ਖਾਲੀ ਪ੍ਰੋਪਰ, ਖਾਲੀ ਪ੍ਰੋਪਰ ਹੋਈ ਨਹੀਂ, ਜਾਣੀ ਗਿਆਰਾਂ ਕਿਲੋ ਮੰਨ ਕੇ ਆ ਜਾਣਾ।
ਨਹੀਂ ਖਾਲੀ ਨਹੀਂ ਕੀਤੀ ਜੀ। ਗਿਆਰਾਂ ਮੰਨ ਲਏ, ਬਾਰਾਂ ਮੰਨ ਲਏ, ਇੰਨਾ ਕੁ ਹੋਊਗਾ ਵੀਰੇ, ਐਵੇਂ ਝੂਠ ਨਹੀਂ ਆਪਾਂ ਮਾਰਨਾ ਐਵੇਂ।
ਠੀਕ ਹੈ ਜੀ, ਠੀਕ ਹੈ ਜੀ। ਗਿਆਰਾਂ ਤੋਂ ਬਾਰਾਂ ਕਿਲੋ ਬਾਈ ਕਹਿੰਦਾ ਬੋਲਾ ਨੈਟ ਰੈਡੀ ਹੋਊਗਾ।
ਉਹ ਬੱਚੇ ਹੈ ਹੀ ਸਾਰੇ ਬਾਹਲੇ ਡਬਲ ਭੈਣ ਨੇ, ਵਹਿੜਾਂ ਨੂੰ ਹੀ ਖਿੱਚਦੀਆਂ,
ਟੀਕਾ ਉਹ ਵੀ ਆ ਵੀ ਚੰਗਾ ਸੀ, ਚਲੋ ਬੱਚਾ ਬੱਚਾ ਆ ਗਿਆ। ਵੈਸੇ ਸੀਮਨ ਅੱਗੇ ਨੇ ਚੰਗਾ ਹੀ ਲਵਾਇਆ, ਲਗ ਲਗਭਗ ਬਈ ਸਾਰੇ ਹੁਣ ਲੋਕੀ ਸੀਮਨ ਨਾ ਚੰਗਾ ਹੀ ਲਵਾਉਂਦੇ ਆ, ਚਾਹੇ ਗਾਂ ਕ੍ਰੋਸ ਆ ਚਾਹੇ ਕੋਈ ਚੰਗੀ ਆ, ਕਿਉਂਕਿ ਬਈ ਲੋਕੀ ਹੁਣ ਬਰੀਡ ਤੇ ਕੰਮ ਕਰਨਾ ਜ਼ਿਆਦਾ ਪਸੰਦ ਕਰਦੇ ਆ, ਕੋਈ ਵੀ ਆ ਚਾਹੇ ਲੋਕਲ ਆ, ਤੇ ਫਾਰਮ ਵਾਲੇ ਨੇ ਤਾਂ ਬਈ ਕਰਨਾ ਹੀ ਕਰਨਾ।
ਚੰਗੇ ਹੀ ਲਵਾਉਂਦੇ। ਹਾਂਜੀ ਹਾਂਜੀ
ਜਿਹੜਾ ਬੌਲਾ ਨੈਟ ਤਿਆਰ ਆ ਉਹ ਗਿਆਰਾਂ ਤੋਂ ਬਾਰਾਂ ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਜਿੰਨਾ ਤੁਹਾਡਾ ਚਿੱਤ ਕਰਦਾ ਚਵਾਈ ਕਰ ਲਿਆ ਕਰੋ, ਕਿਉਂਕਿ ਬਾਈ ਜਦੋਂ ਬਾਈ ਨੇ ਨੋਟ ਨਹੀਂ ਪਾਟਿਆ ਲੈਣਾ ਤੇ ਤੁਸੀਂ ਮਾੜਾ ਪਸ਼ੂ ਕਾਹਨੂੰ ਲੈਣਾ। ਥਣਾਂ ਦੀ ਡੰਨ ਆ ਬਾਈ?
ਜਮਾ ਓਕੇ ਜੀ, ਪੋਲੀ ਧਾਰਾ।
ਠੀਕ ਹੈ ਜੀ, ਥਣਾਂ ਦੀ ਡੰਨ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ, ਵਜਨ ਵਜੂਦ ਦੀ ਦੇਖ ਸਕਦੇ। ਥੋੜਾ ਜਿਹਾ ਸੂਆ ਮੰਨੀ ਬੈਠੀ ਆ, ਕਿਉਂਕਿ ਬੱਚਾ ਇਹਦਾ ਵੀ ਸਟਰੋਂਗ ਆ, ਉਹ ਇੱਕ ਨੰਬਰ ਵਾਲੀ ਦਾ ਇਦੋਂ ਵੀ ਸਟਰੋਂਗ ਸੀਗਾ ਜੀ। ਥਣ ਡਨ ਆ। ਇਹਦਾ ਮੁੱਲ ਬਾਈ?
ਇਹ ਪਚਵੰਜਾ ਹਜ਼ਾਰ ਦੀ ਵੱਛੀ ਦੇ ਦੇ।
ਹੋ ਜੂ ਲੈਸ ਜੀ?
ਉਹ ਕਰਦਾ ਵੀਰੇ, ਮੈਂ ਲੈਣ ਦੇਣ ਹੀ ਕੀਤਾ ਵਾ।
ਠੀਕ ਹੈ, ਪਚਵੰਜਾ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਸਕਰੀਨ ਉੱਤੇ ਚੱਲਦੇ ਰਹਿਣੇ ਆ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।